ਸੰਗਤ ਜੀ, ਦਾਸ ਨਿਸ਼ਾਨ ਸਿੰਘ ਗੁਰੂ ਘਰ ਦੇ ਕੂਕਰ। ਅਸੀਂ ਖੜ੍ਹੇ ਹਾਂ ਮਹਿਤਪੁਰ ਸਿੱਧਵਾਂ ਬੇਟ ਪੁਲ ਦੇ ਉੱਪਰ। ਆਪ ਦੇਖ ਸਕਦੇ ਹੋ, ਮੈਂ ਵੀਰ ਨੂੰ ਕਹਾਂਗਾ ਕਿ ਸਤਲੁਜ ਦਰਿਆ ਦਾ ਜਿਹੜਾ ਬਹੁਤ ਵੱਡਾ ਏਰੀਆ ਹੈ, ਦੇਖੋ ਕਿ ਦੂਰ ਤੱਕ ਪਾਣੀ ਹੈ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਹੋਈ ਹੈ। ਪਾਣੀ ਦਾ ਜਿਹੜਾ ਪੱਧਰ ਹੈ ਨਾ, ਬਹੁਤ ਘਟ ਚੁੱਕਾ ਹੈ, ਬਹੁਤ ਘਟ ਚੁੱਕਾ ਹੈ। ਕਿਸੇ ਵੀ ਤਰੀਕੇ ਦਾ ਕੋਈ ਡਰ ਦਾ ਮਾਹੌਲ ਨਹੀਂ ਹੈਗਾ। ਇੱਧਰ ਦਰਿਆ ਦੇ ਅੰਦਰ ਜਿਹੜੇ ਘਾਹ ਹੈ, ਉਹ ਨੰਗਾ ਹੋ ਚੁੱਕਾ ਹੈ, ਇਹਦੇ ਉੱਪਰ ਤੇ ਪਾਣੀ ਸੀਗਾ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ, ਇਹ ਜਿਹੜਾ ਦਰਿਆ ਦਾ ਪਾਣੀ ਘਟ ਗਿਆ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਤਲੁਜ ਦਰਿਆ ਦੇ ਜਿਹੜੇ ਹਾਲਾਤ ਨੇ, ਬਿਲਕੁਲ ਠੀਕ ਹੋ ਚੁੱਕੇ ਨੇ। ਅਸੀਂ ਖੜ੍ਹੇ ਹਾਂ, ਇੱਕ ਵਾਰ ਫੇਰ ਦੱਸਦੇ ਹਾਂ, ਮਹਿਤਪੁਰ ਇਹ ਸਿੱਧਵਾਂ ਬੇਟ ਜਿਹੜਾ ਪੁਲ ਹੈ, ਉੱਥੇ ਖੜ੍ਹੇ ਹਾਂ। ਸੰਗਤ ਜੀ, ਇਹ ਬੇਨਤੀ ਪ੍ਰਵਾਨ ਕਰਨੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਚਰਨਾਂ 'ਚ ਬੇਨਤੀ ਇੱਕ ਵਾਰ ਫੇਰ ਕਰ ਦਿਓ, ਕਿਉਂਕਿ ਤੁਹਾਡੀਆਂ ਅਰਦਾਸਾਂ ਦੇ ਨਾਲ, ਤੁਹਾਡੀਆਂ ਬੇਨਤੀਆਂ ਦੇ ਨਾਲ, ਤੁਹਾਡੀਆਂ ਫਰਿਆਦਾਂ ਦੇ ਨਾਲ ਅੱਜ ਇਹ ਮਾਹੌਲ ਬਣਿਆ ਏ ਕਿ ਜੋ ਸਤਲੁਜ ਦਰਿਆ ਠਾਠਾਂ ਮਾਰਦਾ ਸੀ, ਲੋਕ ਡਰੇ ਹੋਏ ਸੀ, ਕਿਸਾਨ ਭਰਾ ਬਿਲਕੁਲ ਸਹਿਮੇ ਹੋਏ ਸੀ। ਅਪਾਰ ਕਿਰਪਾ ਹੋਈ ਵਾਹਿਗੁਰੂ ਜੀ ਦਾ, ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਸੱਚੇ ਪਾਤਸ਼ਾਹ ਦਾ। ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਉਣ ਵਾਲੇ ਦੇ ਸਮੇਂ ਦੇ ਵਿੱਚ ਵੀ ਜਿਹੜਾ ਪਾਣੀ ਇਸ ਤਰੀਕੇ ਨਾਲ ਚੱਲਦਾ ਰਹੇ। ਆਪ ਸੰਗਤ ਨੇ ਇੱਕ ਵਾਰ ਫਿਰ ਅਰਦਾਸ ਕਰ ਦਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।